ਇੱਕ ਵੀਰਨ ਬੇਟੀ ਸੀ। ਵੀਰਨ ਬੇਟੀ ਨਾ ਮੰਗੀ ਹੋਈ ਸੀ। ਵੀਰਨ ਬੇਟੀ ਮੰਗੀ ਹੋਈ ਸੀ ਤੇ ਰਾਜੇ ਦੀਆਂ ਨੋਹਾਂ ਕਹਿੰਦੀਆਂ ਵੀ ਅਸੀਂ ਵਰਤ ਰੱਖਾਂਗੇ ਫੱਤੇ।
ਹੂੰ। ਹੂੰ।
ਵੀਰਨ ਬੇਟੀ ਕਹਿੰਦੀ ਵੀ ਮੈਂ ਵੀ ਵਰਤ ਰੱਖੂੰਗੀ।
ਹਾਏ, ਸੁਣਨ ਲੱਗ ਗਈ ਵੀ ਆ ਕੇ।
ਕਹਿੰਦੀਆਂ ਤੂੰ ਤਾਂ ਮੰਗੀ ਹੋਈ ਆ, ਵੀ ਅਸੀਂ ਤਾਂ ਪਹਿਲਾਂ ਹੀ ਵਰਤ ਰੱਖਦੇ ਆ, ਤੇ ਤੈਨੂੰ ਭੁੱਖ ਤੇ ਵੀ ਤੂੰ ਉਹ ਕਰ ਲਾ, ਤੂੰ ਨਾ ਰੱਖ।
ਹੂੰ।
ਕਹਿੰਦੀ ਨਾ, ਮੈਂ ਤਾਂ ਰੱਖੂੰਗੀ।
ਹੂੰ।
ਚੱਲ ਰੱਖ ਲਿਆ ਭਾਈ ਵਰਤ ਵੀਰਨ ਬੇਟੀ ਨੇ ਵੀ ਤੇ ਭਰਜਾਈਆਂ ਨੇ ਵੀ ਰੱਖ ਲਿਆ ਵਰਤ। ਕੁੜੀ ਨੇ ਤਾਂ ਬਾਰਾਂ ਨਹੀਂ ਵੱਜਣ ਦਿੱਤੇ, ਐ ਮੈਨੂੰ ਭੁੱਖ ਲੱਗੀ ਆ, ਮੈਨੂੰ ਤੇ ਲੱਗੀ ਆ।
ਹੂੰ।
ਚੱਲ ਭਾਈ ਭਰਾ ਆ ਗਏ ਬਾਰਾਂ ਵਜੇ ਰੋਟੀ ਖਾਣ ਕੰਮਾਂ ਤੋਂ। ਕਹਿੰਦੇ ਮਾਂ, ਕਹਿੰਦੇ ਵੀਰਨ ਬੇਟੀ ਨੂੰ ਕੀ ਹੋ ਗਿਆ, ਐਂ ਕਾਹਤੋਂ ਕਰੀ ਜਾਂਦੀ ਆ, ਲੂਸਣੀਆਂ ਜਿਹੀਆਂ ਲਈ ਜਾਂਦੀ ਆ।
ਹੂੰ।
ਕਹਿੰਦੀ ਭਾਈ ਇਹਨੂੰ ਰੋਕਿਆ ਸੀ ਬਹੂਆਂ ਨੇ ਤੇ ਵੀ ਵਰਤ ਨਾ ਰੱਖ, ਇਹਨੇ ਵਰਤ ਰੱਖ ਲਿਆ ਤੇ ਵੀ ਹੁਣ ਕਹਿੰਦੀ ਮੈਨੂੰ ਭੁੱਖ ਲੱਗੀ ਆ।
ਹੂੰ।
ਚੱਲ ਕਹਿੰਦੇ ਕਹਾਣੀ ਵਾਲੀ ਨੂੰ ਸੱਦ ਕੇ ਇਹਨੂੰ ਕਹਾਣੀ ਸੁਣਾ ਦਿੰਦੇ ਆ। ਬਾਰਾਂ ਵਜੇ ਕਹਾਣੀ ਸੁਣਾਤੀ। ਚੱਲ ਕੋਈ ਖਾ ਲਿਆ ਫਲ ਫਰੂਟ, ਚਾਹ ਪੀ ਲਈ।
ਹੂੰ।
ਵੀਰਨ ਬੇਟੀ ਨੇ ਤਾਂ ਫੇਰ ਨਾ ਹੱਥ ਨੂੰ ਆਉਣ ਦਿੱਤਾ ਹੈ, ਮੈਨੂੰ ਭੁੱਖ ਲੱਗੀ ਆ, ਮੈਨੂੰ ਤੇ ਇਹ ਲੱਗੀ ਆ। ਭਰਾ ਆਏ ਸ਼ਾਮ ਨੂੰ ਜਦੋਂ ਤੇ ਕਹਿੰਦੇ ਮਾਂ ਵੀ ਸਾਡੇ ਤੋਂ ਤਾਂ ਸਾਡੀ ਭੈਣ ਝੱਲੀ ਨਹੀਂ ਜਾਂਦੀ, ਵੀ ਇਹਨੂੰ ਭੁੱਖ ਲੱਗੀ ਆ, ਵੀ ਚੰਦ ਤਾਂ ਬਾਹਲੀ ਲੇਟ ਚੜੂਗਾ, ਸਾਢੇ ਅੱਠ ਚੜੂਗਾ, ਨੌ ਚੜੂਗਾ, ਵੀ ਅਸੀਂ ਜਾ ਕੇ ਨਾ ਖਿੱਤੀ ਨੂੰ ਅੱਗ ਲਾਉਂਦੇ ਹਾਂ ਤੇ ਖਿੱਤੀ ਨੂੰ ਅੱਗ ਲਾਵਾਂਗੇ ਤੇ ਮੂਹਰੇ ਅਸੀਂ ਕੰਬਲੀ ਤਾਣ ਲਾਂਗੇ ਤੇ ਤੁਸੀਂ ਇਹਨੂੰ ਦਿਖਾ ਦਿਓ।
ਹੂੰ।
ਕਹਿੰਦੇ ਚੰਗਾ ਭਾਈ।
ਹੂੰ।
ਬਾਗੇ ਵਿਚਾਰੇ ਸਾਹਮਣੇ ਜਾ ਕੇ ਢਿੱਲਾਂ ਜਿਹੀਆਂ 'ਚ ਖਿੱਤੀ ਨੂੰ ਅੱਗ ਲਾਤੀ ਤੇ ਮੂਹਰੇ ਕੰਬਲੀ ਤਾਣ ਲਈ। ਭਰਜਾਈਆਂ ਕਹਿਣ ਲੱਗੀਆਂ ਵੀ ਵੀਰਨ ਬੇਟੀ ਵੀ ਤੇਰਾ ਚੰਦ ਚੜ੍ਹ ਗਿਆ, ਵੀ ਉਹ ਵੇਖੀ ਵੀ ਇੱਧਰ ਉੱਚੀ ਹੋ ਕੇ ਦੇਖ ਕੇ।
ਹੂੰ।
ਕਹਿੰਦੀ ਹਾਂ, ਕਹਿੰਦੀ ਚੰਦ ਤਾਂ ਚੜ੍ਹ ਗਿਆ, ਘੱਟ ਦਿਸਦਾ। ਕਹਿੰਦੀ ਨਹੀਂ, ਚੰਦ ਚੜ੍ਹ ਗਿਆ ਤੇਰਾ। ਚੱਲ ਕਹਿੰਦੀਆਂ ਅਰਘ ਦੇ ਕੇ ਤੇ ਤੂੰ ਰੋਟੀ ਖਾ ਲਾ। ਕਹਿੰਦੀ ਭਾਬੀ ਤੁਸੀਂ ਵੀ ਮੱਥਾ ਟੇਕ ਲਓ। ਕਹਿੰਦੀ ਨਾ, ਸਾਡਾ ਚੰਦ ਤਾਂ ਫੇਰ ਚੜੂਗਾ, ਤੂੰ ਮੰਗੀ ਹੋਈ ਆ, ਤੇਰਾ ਚੰਦ ਪਹਿਲਾਂ ਚੜ੍ਹ ਗਿਆ।
ਹੂੰ।
ਕਹਿੰਦੀ ਚੰਗਾ। ਵਿਚਾਰੀ ਨੇ ਅਰਘ ਦਿੱਤਾ ਤਾਂ ਜਦੋਂ ਲੱਗੀ ਰੋਟੀ ਖਾਣ, ਪਹਿਲੀ ਬੁਰਕੀ ਤੋੜੀ ਤਾਂ ਮੱਖੀ ਆ ਗਈ। ਜਦ ਭਾਈ ਦੂਜੀ ਬੁਰਕੀ ਤੋੜੀ ਤਾਂ ਬਾਲ ਆ ਗਿਆ। ਤੀਜੀ ਬੁਰਕੀ ਤੋੜੀ ਤਾਂ ਰਾਜੇ ਦੇ ਪੁੱਤ ਦਾ ਕਾਲ ਆ ਗਿਆ, ਕਾਲ ਦਾ ਸੁਨੇਹਾ ਆ ਗਿਆ।
ਹੂੰ।
ਰੋਣ ਕਲਾਣ ਪੈ ਗਿਆ ਭਾਈ। ਤੁਰ ਪਏ ਉੱਠ ਕੇ, ਤੁਰ ਪਏ। ਜਦੋਂ ਕੋਈ ਸਾਧੂ ਸੰਤ ਟੱਕਰ ਗਿਆ ਮੂਹਰੋਂ ਵੀ ਭਾਈ ਕੀ ਵਿਖਾ, ਕਾਹਤੋਂ ਰੋਂਦੇ ਹੋ ਤੁਸੀਂ, ਤੁਰੇ ਜਾਂਦੇ ਹੋ, ਚਲੋ ਚੱਲ।
ਹੂੰ।
ਕਹਿੰਦੀ ਕਿ ਵੀ ਐਂ ਕਰਕੇ ਵੀ ਬਾਬਾ ਵੀ ਵਰਤ ਰੱਖਿਆ ਸੀ ਤੇ ਵਰਤ ਰੱਖਿਆ ਸੀ ਤੇ ਕੁੜੀ ਨੂੰ ਕਹਿੰਦੀ ਭੁੱਖ ਲੱਗੀ ਆ ਮੈਨੂੰ, ਤੇ ਲੱਗੀ ਆ, ਤੇ ਵੀ ਇਹਦੇ ਭਰਾਵਾਂ ਨੇ
ਹੂੰ।
ਕੀ ਕੀਤਾ ਵੀ ਖਿੱਤੀ ਨੂੰ ਅੱਗ ਲਾਤੀ ਤੇ ਵੀ ਇਹਨੂੰ ਕਹਿ ਤਾ ਵੀ ਤੂੰ ਉਹ ਕਰ ਲਾ, ਮੱਥਾ ਟੇਕ ਲਾ। ਤੇ ਵੀ ਇਹਨੇ ਮੱਥਾ ਟੇਕ ਲਿਆ। ਮੱਥਾ ਟੇਕ ਕੇ ਤੇ ਅਰਘ ਦੇ ਤਾ। ਵੀ ਜਦ ਰੋਟੀ ਖਾਣ ਲੱਗੀ ਤਾਂ ਕਹਿੰਦੀ ਹੈ ਕਿ ਮੈਨੂੰ ਤਾਂ ਵੀ ਪਹਿਲੀ ਜਦੋਂ ਬੁਰਕੀ ਤੋੜੀ ਤਾਂ ਮੱਖੀ ਆ ਗਈ ਬੁਰਕੀ ਦੇ ਵਿੱਚ, ਜਦੋਂ ਦੂਜੀ ਤੋੜੀ ਤਾਂ ਵਾਲ ਆ ਗਿਆ, ਜਦ ਤੀਜੀ ਬੁਰਕੀ ਤੋੜੀ ਤਾਂ ਰਾਜੇ ਦੇ ਪੁੱਤ ਦੇ ਕਾਲ ਦਾ ਸੁਨੇਹਾ ਆ ਗਿਆ ਵੀ ਬਾਬਾ ਅਸੀਂ ਤਾਂ ਉੱਥੇ ਚੱਲੇ ਆ।
ਹੂੰ। ਹੂੰ।
ਕਹਿੰਦਾ ਚੱਲ ਭਾਈ ਜੋ ਹੋਣੀ ਸੀ ਹੋ ਗਈ। ਕਹਿੰਦਾ ਰਾਹ ਦੇ ਵਿੱਚ ਕੁਛ ਵੀ ਆਵੇ, ਝਾੜ ਬੂਟ ਕੁਛ ਆਵੇ, ਵੀ ਤੂੰ ਮੱਥਾ ਟੇਕਦੀ ਜਾਈਂ। ਕਹਿੰਦੀ ਚੰਗਾ ਬਾਬਾ। ਵਿਚਾਰੀ ਮੱਥਾ ਟੇਕਦੀ ਗਈ, ਜਿਹੜਾ ਕੁਛ ਆਵੇ। ਰਾਹ 'ਚ ਸੱਤ ਮਾਈਆਂ ਆ ਗਈਆਂ। ਪਹਿਲੀ ਮਾਈ ਆਈ, ਮੱਥਾ ਟੇਕਿਆ, ਕਹਿੰਦੀ ਇਹ ਦੁਸ਼ਟੀ ਹੋਈ, ਕਹਿੰਦੀ ਤੇਰੇ ਕਰਮਾਂ 'ਚ ਕਿੱਥੇ ਸੁਹਾਗ, ਕਹਿੰਦੀ ਬਿਨਾਂ ਚੰਦ ਚੜ੍ਹੇ ਰੋਟੀ ਖਾਣੀ, ਭਾਈਆਂ ਦਾ ਸੁਹਾਗ ਵਰਤਣੀ। ਤੀ ਦੂਜੀ ਮਾਈ ਆ ਗਈ, ਉਹ ਵੀ ਭਾਈ ਐਂ ਬੋਲੀ। ਤੀਜੀ ਆ ਗਈ, ਉਹ ਵੀ ਕਹਿੰਦੀ ਬਿਨਾਂ ਚੰਦ ਚੜ੍ਹੇ ਰੋਟੀ ਖਾਣੀ, ਭਾਈਆਂ ਦਾ ਸੁਹਾਗ ਵਰਤਣੀ, ਤੇਰੇ ਕਰਮਾਂ 'ਚ ਕਿੱਥੇ ਸੁਹਾਗ। ਜਦ ਭਾਈ ਚੌਥੀ ਮਾਤਾ ਆ ਗਈ ਤੇ ਚੌਥੀ ਵੀ ਐਂ ਬੋਲੀ। ਪੰਜਵੀਂ ਆ ਗਈ, ਉਹ ਵੀ ਕਹਿੰਦੀ ਬਿਨਾਂ ਚੰਦ ਚੜ੍ਹੇ ਰੋਟੀ ਖਾਣੀ, ਭਾਈਆਂ ਦਾ ਸੁਹਾਗ ਵਰਤਣੀ।
ਹੂੰ।
ਛੇਵੀਂ ਆ ਗਈ ਭਾਈ ਮਾਤਾ, ਛੇਵੀਂ ਦੇ ਫੜ ਲਏ ਪੈਰ ਵੀ ਮਾਤਾ ਵੀ ਮੈਨੂੰ ਬਖਸ਼ ਦਿਓ। ਕਹਿੰਦੀ ਬਿਨਾਂ ਚੰਦ ਚੜ੍ਹੇ ਰੋਟੀ ਖਾਣੀ, ਭਾਈਆਂ ਦਾ ਸੁਹਾਗ ਵਰਤਣੀ। ਕਹਿੰਦੀ ਮਾਤਾ ਮੈਂ ਤੁਹਾਡੇ ਰੱਖਣ ਦੀ ਆ। ਕਹਿੰਦੀ ਚੰਗਾ। ਕਹਿੰਦੀ ਸਾਡੀ ਭੈਣ ਆਉਂਦੀ ਆ ਵੱਡੀ ਪਿੱਛੇ, ਕਹਿੰਦੀ ਸੱਤਵੀਂ ਮਾਤਾ ਆਉਂਦੀ ਸੀ। ਕਹਿੰਦੀ ਉਹਦੇ ਵੱਡੇ ਵੱਡੇ ਦੰਦ ਨੇ, ਪੁੱਠੇ ਪੈਰ ਨੇ, ਪੁੱਠੇ ਹੱਥ ਨੇ, ਕਹਿੰਦੀ ਖੁੱਲ੍ਹੇ ਵਾਲ ਆ, ਡਰ ਨਾ ਜਾਈਂ, ਕਹਿੰਦੀ ਪੈਰ ਫੜ ਲਈ, ਪੈਰ ਨਾ ਛੱਡੀ, ਕਹਿੰਦੀ ਜੇ ਤੈਨੂੰ ਬਖਸ਼ ਦੇ ਤਾਂ।
ਹੂੰ।
ਚੱਲ ਭਾਈ ਵਿਚਾਰੀ ਨੇ ਉਹਦੇ ਪੈਰ ਫੜ ਲਏ। ਕਹਿੰਦੀ ਬਿਨਾਂ ਚੰਦ ਚੜ੍ਹੇ ਰੋਟੀ ਖਾਣੀ, ਕਹਿੰਦੀ ਭਾਈਆਂ ਦਾ ਸੁਹਾਗ ਵਰਤਣੀ, ਦੁਸ਼ਟੀ ਹੋਈ, ਕਹਿੰਦੀ ਤੇਰੇ ਕਰਮਾਂ 'ਚ ਕਿੱਥੇ ਸੁਹਾਗ, ਕਹਿੰਦੀ ਬਿਨਾਂ ਚੰਦ ਚੜ੍ਹੇ ਰੋਟੀ ਖਾਧੀ ਆ। ਕਹਿੰਦੀ ਮਾਤਾ ਮੈਨੂੰ ਨਹੀਂ ਸੀ ਪਤਾ ਵੀ ਮੇਰੇ ਭਾਈਆਂ ਨੇ ਖਿੱਤੀ ਨੂੰ ਅੱਗ ਲਾਤੀ, ਮੈਂ ਮੱਥਾ ਟੇਕ ਲਿਆ, ਮੈਥੋਂ ਗਲਤੀ ਹੋ ਗਈ, ਮੈਂ ਤੇਰੇ ਰੱਖਣ ਦੀ ਹਾਂ। ਵੀ ਰਾਜਾ ਜੀ ਨੂੰ ਸਰਾਜੀਤ ਕਰ, ਅੱਗੇ ਹੋ ਜਾਂਦੀ ਹੁੰਦੀ ਹੈ, ਸਰਾਜੀਤ ਹੋ ਜਾਂਦੀ ਦੁਨੀਆ ਅੱਗੇ। ਕਹਿੰਦੀ ਚੰਗਾ, ਜਾ ਕੇ ਕਹਿੰਦੀ ਸੱਜੇ ਪੱਟ 'ਤੇ ਕਹਿੰਦੀ ਸਿਰ ਰੱਖ ਕੇ ਬਹਿ ਜੀ, ਕਹਿੰਦੀ ਰਾਜੇ ਦੇ ਪੁੱਤ ਨੂੰ ਚੱਕਣ ਨਾ ਦੇਈਂ। ਕਹਿੰਦੀ ਚੱਲ ਭਾਈ ਜਾ ਕੇ ਵਿਚਾਰੀ ਨੇ ਰਾਜੇ ਦੇ ਪੁੱਤ ਨੂੰ ਸੱਜੇ ਪੱਟ 'ਤੇ ਸਿਰ ਰੱਖ ਲਿਆ, ਬਹਿ ਗਈ। ਗਣੇਸ਼ ਦੀ ਸੇਵਾ ਕਰਿਆ ਕਰੇ। ਤਾਂ ਕਹਿੰਦੀ ਵੀ ਆਉਂਦੇ ਸਾਲ ਨੂੰ ਵਰਤ ਰੱਖੀ, ਕਹਿੰਦੀ ਚਾਰ ਵਜੇ ਉੱਠ ਕੇ ਕੇਸੀ ਨਹਾ ਕੇ ਸੱਜੀ ਚੀਚੀ ਨੂੰ ਚੀਰਾ ਦੇ ਕੇ ਐਵੇਂ ਜਲ ਦਾ ਛਿੱਟਾ ਦੇ ਦੀ, ਕਹਿੰਦੀ। ਚੱਲ ਭਾਈ ਦਰਾਣੀਆਂ ਜਠਾਣੀਆਂ ਸੀ ਜਿਹੜੀਆਂ ਉਹਦੀਆਂ, ਉਹਨਾਂ ਦੀ ਉਹਦੀ ਸੱਸ ਕਿਹਾ ਕਰੇ ਸੋਗਣ ਸੋਗ ਪਾਈ ਬੈਠੀ ਆ ਵਿਹਾਰ ਤਿਉਹਾਰ 'ਤੇ ਵੀ ਲੈ ਦੇ ਆ ਉਹਨੂੰ ਗੁੜ ਦੀ ਡਲੀ ਤੇ ਤੇਲ ਦੀ ਫਲੀ, ਤੇ ਉਹ ਦੇ ਜਾਇਆ ਕਰਨ ਲੋਹੜੀ ਦੀਵਾਲੀ ਨੂੰ। ਜਦ ਭਾਈ ਆਏ ਵਰਤ ਕਰਵੇ ਚੌਥ ਦੇ ਸਵੇਰੇ ਚਾਰ ਵਜੇ ਉੱਠੀ, ਉੱਠ ਕੇ ਨਹਾਤੀ ਕੇਸੀ, ਨਹਾ ਕੇ ਤੇ ਸੱਜੀ ਚੀਚੀ ਨੂੰ ਦਿੱਤਾ ਚੀਰਾ ਤੇ ਮਿਜਲ ਦਾ ਛਿੱਟਾ ਦੇਤਾ।
ਮੈਨੂੰ ਵੀ ਦਿਖਾ ਦਿੰਦੇ ਸਰਪ੍ਰਾਈਜ਼ ਚ ਮਾੜਾ ਜਿਹਾ ਧਰ ਕੇ ਜਾਵਾਂ ਇਹਨੂੰ ਮਾੜਾ ਜਿਹਾ।
ਰਾਜਾ ਜੀ ਸਰਾਜੀਤ ਹੋ ਗਏ, ਰਾਮ ਰਾਮ ਕਰਦੇ ਬੈਠੇ। ਸੱਸ ਨੇ ਫੇਰ ਭੇਜਤੀਆਂ ਦਰਾਣੀਆਂ ਜਠਾਣੀਆਂ ਵੀ ਜਾਓ, ਸੋਗਣ ਸੋਗ ਪਾਈ ਬੈਠੀ ਉਹਦੇ ਕੋਲੇ, ਦੇ ਕੇ ਆਓ ਉਹਨੂੰ ਸਮਾਨ।
ਧਰ ਕੇ ਆਵਾਂ ਇਹਨੂੰ ਮਾੜਾ ਜਿਹਾ।
ਜਦੋਂ ਆਈਆਂ ਦਰਾਣੀਆਂ ਜਠਾਣੀਆਂ ਤਾਂ ਦੋਨੇ ਜਣੇ ਹਰ ਪਾਸੇ ਖੇਡੀ ਜਾਣ, ਮਿੱਟੀ ਗਾਰਾ ਲਾਇਆ ਤੇ ਵਧੀਆ ਰੰਗ ਲੱਗੇ। ਪੁੱਠੀਆਂ ਮੁੜਗੀਆਂ ਦੇਖ ਕੇ ਕਹਿੰਦੀਆਂ, ਸਾਸੂ ਮਾਂ ਵੀ ਸਾਡੀ ਤਾਂ ਦਰਾਣੀ ਵੀ ਸਰਾਜੀਤ ਹੋ ਗਈ ਤੇ ਵਧੀਆ ਤਾਂ ਦੋਨੇ ਜਣੇ ਸਾਰੇ ਪਾਸੇ ਖੇਡੀ ਜਾਂਦੇ ਆ। ਸੱਸ ਆਈ ਭੱਜੀ ਭੱਜੀ ਚਾਅ ਨਾਲ, ਦੋਨਾਂ ਨੇ ਪੈਰੀ ਹੱਥ ਲਾਏ, ਵਧੀਆ ਵਸਦੇ ਨੇ ਰਸਦੇ ਨੇ। ਸੁਣੋ ਕਹਾਣੀ, ਪੀਓ ਪਾਣੀ।